ਉਹ ਇੱਕ ਉਹ ਆਪਣੇ ਵਾਲਾ ਜਿਹਨੂੰ ਤੁਸੀਂ ਕਦੇ ਜਿਤਾਇਆ ਹੀ ਨਹੀਂ, ਉਹ ਫੇਰ ਕੱਲ੍ਹ ਉੱਧਰ ਹੀ ਚਲਾ ਗਿਆ। ਪਿਓ ਪੁੱਤ ਦੋਨੇ ਮੈਥੋਂ ਹੀ ਹਾਰੇ ਸੀ। ਮੈਂ ਕਿਹਾ ਵੀ ਇਹ ਕੀ ਹੋ ਗਿਆ? ਕਹਿੰਦੇ ਜੀ ਘਰ ਵਾਪਸੀ। ਮੈਂ ਕਿਹਾ ਇਹ ਚੰਗਾ ਕੰਮ ਫੜਿਆ ਇਹਨਾਂ ਨੇ, ਛੇ ਕੁ ਮਹੀਨੇ ਪਹਿਲਾਂ ਘਰੋਂ ਨਿਕਲ ਜਾਂਦੇ ਨੇ, ਬਾਅਦ ਚ ਕਹਿੰਦੇ ਨੇ ਘਰ ਵਾਪਸੀ। ਇਹ ਕਿਹੜੇ ਘਰ 'ਚ ਵਾਪਸੀ ਹੋਈ ਹੈ? ਮੈਂ ਕਿਹਾ, ਕਹਿੰਦੇ ਅਕਾਲੀ ਦਲ 'ਚ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਹੋਈ ਨਾ ਜਿੰਨਾਂ 'ਚੋਂ ਲੋਕਾਂ ਨੇ ਕੱਢੇ ਨੇ, ਉਹਨਾਂ ਘਰਾਂ 'ਚ ਵਾਪਸੀ ਨਹੀਂ ਹੋ ਸਕਦੀ ਇਹਨਾਂ ਦੀ। ਉਹਦੇ ਮੰਨਾਂਗੇ ਜਿੱਦੇ ਉਹ ਘਰਾਂ 'ਚ ਵਾਪਸੀ ਹੋ ਗਈ। ਆਪਦੇ ਵੱਲੋਂ ਇੱਥੇ ਜਾ ਕੇ ਭੂਆ, ਆਪਾਂ ਵੀ ਰੁੱਸ ਕੇ ਭੂਆ ਕੋਲੇ ਚਲੇ ਜਾਂਦੇ ਸੀ। ਦੋ ਕੁ ਦਿਨ ਬਾਅਦ ਭੂਆ ਕਹਿੰਦੇ ਸੀ ਭਾਈ ਆ ਲੈ ਜਾਓ ਮੁੰਡੇ ਨੂੰ, ਆਪਣਾ ਗੁੱਸਾ ਟੈਲਾ, ਦੋ ਦਿਨ ਆਪਣੇ ਵੀ ਲੰਘ ਜਾਂ, ਚਲੋ ਜੀ। ਇਹ ਐਂ ਕਰਦੇ ਨੇ, ਐ ਭੂਆ ਕੋਲੇ ਚਲੇ ਗਏ ਫੇਰ ਮੁੜੇ ਆਏ। ਦੱਸੋ ਹੁਣ ਤੁਸੀਂ ਯਾਰ ਕਦੇ ਰਿਟਾਇਰ ਵੀ ਹੋ ਜਾਓ, ਉਹ ਨਵੇਂ ਮੁੰਡਿਆਂ ਨੂੰ ਕੋਈ ਕੰਮ ਕਰ ਲੈਣ ਦਿਓ। ਉਹ Parliament 'ਚ ਦੇਖ, ਤੁਸੀਂ ਵਿਧਾਨ ਸਭਾ 'ਚ ਦੇਖਿਆ ਸੀਗਾ ਕਿਵੇਂ ਨਾਅਰੇ ਲਾਉਂਦੇ ਹੁੰਦੇ ਨੇ, ਜਿਹਦੀ ਵਾਰੀ ਆ ਗਈ ਬੋਲਣ ਦੀ ਬੋਲ ਕੇ ਕਾਂਗਰਸੀ ਚਲੇ ਜੀ। ਮੈਂ ਕੀ ਕੀਤਾ, ਮੈਂ ਜਿੰਦਾ ਲੈ ਗਿਆ। ਮੈਂ ਕਿਹਾ ਜਿੰਦਾ ਲਾਓ ਇਹਨਾਂ ਨੂੰ, ਇੱਥੇ ਬਿਠਾਓ ਇਹਨਾਂ ਨੂੰ, ਇਹਨਾਂ ਨੂੰ ਬੋਲਣ ਦਾ ਮੌਕਾ ਵੀ ਦਿਓ, ਨਾਲ ਸੁਣ ਤੋ ਸਹੀ। ਜੋ ਬੋਲਦਾ ਚਲੋ ਜੀ ਬਾਹਰ, ਮੇਰਾ ਕੰਮ ਖਤਮ, ਇਸ ਕੰਮ ਵਾਸਤੇ ਆਏ ਹੋ? ਮੈਂ ਕਿਹਾ ਸੋ ਜਿੰਦਾ ਲਾਤਾ ਜੀ ਮੈਂ ਇਹਨਾਂ ਨੂੰ ਉੱਥੇ। ਪਿੱਟਦੇ ਸੀ ਫਿਰ ਕਿਉਂ ਜਿੰਦਾ ਲਾਤਾ? ਮੈਂ ਕਿਹਾ ਅੰਦਰੋਂ ਹੀ ਲਾਉਣਾ, ਬਾਹਰੋਂ ਥੋੜ੍ਹੀ ਲਾਉਣਾ। ਆ ਜਾਓ ਬੈਠੋ ਕਰੀਏ ਗੱਲ। ਇਹਨਾਂ ਦਾ ਇਹ ਹਾਲ ਹੈ। ਸੋ ਇਹਨਾਂ ਦਾ ਕੋਈ ਹੋਰ ਮਤਲਬ ਹੀ ਨਹੀਂ ਜੀ, ਇਹਨਾਂ ਦਾ ਬਸ ਭਗਵੰਤ ਮਾਨ ਨੂੰ ਗਾਲਾਂ ਕੱਢ ਲਓ, ਤੜਕੇ ਹੀ ਲੱਗ ਜਾਂਦੇ ਆ। ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਜੀ ਫਿਰ? ਮੈਂ ਤਾਂ ਚੰਗਾ ਵਧੀਆ ਕਲਾਕਾਰ ਸੀ, ਮੈਂ ਤਾਂ ਬੰਬੇ ਦਿੱਲੀਆਂ ਤੱਕ ਉਹ ਪੂਰੇ ਦੇਸ਼ 'ਚ ਸ਼ੋਅ ਕਰਦਾ ਸੀ, ਫਿਲਮਾਂ ਆਉਂਦੀਆਂ ਸੀ, ਮੈਨੂੰ ਗਾਲਾਂ ਖਾਣ ਦੀ ਕੀ ਲੋੜ ਸੀ ਫਿਰ? ਨਾ ਤਾਂ ਮੈਂ ਪੈਸਾ ਕਮਾਉਣਾ ਜਾਂ ਮੈਂ ਹੋਰ ਵੀ ਭਾਈ ਮੈਂ ਤਾਂ ਠੇਕਿਆਂ 'ਚ ਹਿੱਸਾ ਪਾ ਲਿਆ ਜਾਂ ਬੱਸਾਂ 'ਚ ਹਿੱਸਾ ਪਾ ਲਿਆ ਜਾਂ ਰੇਤੇ ਦੀਆਂ ਖੱਡਾਂ 'ਚ, ਕਿਸੇ 'ਚ ਹਿੱਸਾ ਨਹੀਂ ਪਾਇਆ। ਹਿੱਸਾ ਜ਼ਰੂਰ ਪਾਇਆ, ਪਰ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਇਆ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੁਝ ਬੋਲਣ ਦੀ ਲੋੜ ਹੀ ਨਹੀਂ। ਜੋ ਸਾਢੇ ਤਿੰਨ ਕਰੋੜ ਵਕੀਲ ਮੇਰਾ, ਫਿਰ ਬੋਲਣਗੇ ਕੀ? ਉਹ ਬੋਲਣ ਜੋਗੇ ਛੱਡੇ ਹੀ ਨਹੀਂ। ਸੋ ਪਹਿਲਾਂ ਕਿਉਂ ਨਹੀਂ ਹੋਏ ਕੰਮ ਇਹ? ਇਹ ਕੰਮ ਪਹਿਲਾਂ ਤਾਂ ਨਹੀਂ ਹੋਏ ਕਿਉਂਕਿ ਉਹਨਾਂ ਨੂੰ ਪਤਾ ਸੀ ਲੋਕ ਕਿਤੇ ਨਹੀਂ ਜਾ ਸਕਦੇ, ਸਾਡੀ ਵਾਰੀ ਆਊਗੀ ਅਗਲੀ ਵਾਰੀ। ਉਹ ਦੂਜੇ ਸੋਚਦੇ ਸੀ ਕਿਤੇ ਨਹੀਂ ਜਾ ਸਕਦੇ, ਹੁਣ ਫੇਰ ਸਾਡੀ ਵਾਰੀ ਆਊਗੀ। ਐਂ ਵਾਰੀਆਂ ਬੰਨ ਲਈਆਂ ਸੀ। ਉਹ ਇੱਕ ਪਿੰਡ 'ਚ ਨਾ ਮੈਸਾਂ ਚੋਰੀ ਹੋਣ ਲੱਗ ਗਈਆਂ। ਇੱਕ ਮੈਂਸ ਚੋਰੀ ਹੋ ਗਈ, ਅਗਲੇ ਦਿਨ ਦੋ ਹੋ ਗਈਆਂ, ਤੀਜੇ ਦਿਨ ਫੇਰ ਇੱਕ ਮੈਂਸ ਚੋਰੀ ਹੋ ਗਈ। ਉਹ ਪਿੰਡ 'ਚ ਕੋਈ ਸਾਧ ਰਹਿੰਦਾ ਸੀ, ਡੇਰਾ ਸੀ ਉਹਦਾ, ਲੋਕ ਉਹਦੇ ਕੋਲ, ਮਾਨਤਾ ਬਹੁਤ ਸੀ ਉਹਦੀ, ਲੋਕ ਉਹਦੇ ਕੋਲ ਕਹਿੰਦੇ ਬਾਬਾ ਜੀ ਜਮੀ ਪੱਟੇ ਗਏ, ਮੈਸਾਂ ਹੀ ਚੋਰੀ ਹੋਣੋਂ ਨਹੀਂ ਹਟ ਰਹੀਆਂ, ਕੀ ਕਰੀਏ? ਉਹ ਬਾਬਾ ਕਹਿੰਦਾ ਐਂ ਕਰੋ, ਇੱਕ ਚਾਦਰ ਲੈ ਕੇ ਨਾ ਚਾਰ ਜਣਿਆਂ ਨੂੰ ਚਾਦਰ ਫੜਾ ਦਿਓ, ਚਾਰੇ ਕੰਨੇ ਫੜ ਕੇ ਐਂ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿਓ ਕਿ ਚਾਦਰ ਦੇ ਥੱਲੋਂ ਦੀ ਲੰਘਾ ਲਓ ਸਾਰੇ ਪਿੰਡ ਨੂੰ।
ਜਿਹਨੇ ਮੈਸਾਂ ਚੋਰੀ ਕੀਤੀਆਂ ਹੋਈਆਂ, ਜਦੋਂ ਹੀ ਚਾਦਰ ਥੱਲੋਂ ਲੰਘਿਆ ਉੱਥੇ ਹੀ ਡਿੱਗ ਪਊ, ਮਰ ਜੂ। ਚਲੋ ਪਿੰਡ 'ਚ ਅਨਾਉਂਸਮੈਂਟ ਕਰਤੀ, ਚਾਰ ਜਣੇ ਚਾਦਰ ਲੈ ਕੇ ਖੜ੍ਹ ਗਏ, ਥੱਲੋਂ ਦੀ ਲੋਕਾਂ ਨੂੰ ਕੱਢੀ ਗਏ, ਸਾਰੇ ਬੰਦੇ ਕੱਢਤੇ, ਸਾਰੀਆਂ ਪਿੰਡ ਦੀਆਂ ਮਹਿ ਬੀਬੀਆਂ ਥੱਲੋਂ ਦੀ ਲੰਘ ਗਈਆਂ, ਬੱਚੇ ਵੀ ਲੰਘਾ ਲਏ, ਕੋਈ ਡਿੱਗਿਆ ਹੀ ਨਹੀਂ, ਕੋਈ ਮਰਿਆ ਹੀ ਨਹੀਂ। ਕਾਰਨ ਪਤਾ ਕੀ ਹੈ? ਜਿਹੜੇ ਮੈਸਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ, ਮਰੂ ਕੌਣ? ਆਪਾਂ ਹੀ ਕੀਤਾ, ਸੱਤਰ ਸਾਲ ਤੋਂ ਚੋਰਾਂ ਨੂੰ ਚਾਦਰਾਂ ਫੜਾ ਰੱਖੀਆਂ ਸੀ, ਆਪਦੇ ਆਪ ਤੇ ਸ਼ੱਕ ਕਰੀ ਜਾਂਦੇ ਸੀ ਵੀ ਉਹ ਲੁੱਟੀਆਂ, ਉਹ ਲੁੱਟਣ ਵਾਲੇ ਤਾਂ ਚਾਦਰਾਂ ਫੜੀ ਖੜੇ ਨੇ। ਹੁਣ ਤੁਸੀਂ ਕੰਨੀਆਂ ਬਦਲੀਆਂ ਨੇ ਚਾਦਰਾਂ ਦੀਆਂ, ਤਾਂ ਕਰਕੇ ਹੁਣ ਚੋਰੀਆਂ ਬੰਦ ਵੀ ਹੋਣਗੀਆਂ ਤੇ ਤੁਹਾਡਾ ਪੁਰਾਣਾ ਚੋਰੀ ਹੋਇਆ ਇੱਕ ਇੱਕ ਪੈਸਾ ਵਿਆਜ ਸਮੇਤ ਖਜ਼ਾਨੇ 'ਚ ਆਊਗਾ, ਖਜ਼ਾਨੇ 'ਚੋਂ ਹਸਪਤਾਲਾਂ ਦੇ ਰੂਪ 'ਚ, ਸੜਕਾਂ ਦੇ ਰੂਪ 'ਚ, ਖਜ਼ਾਨੇ 'ਚੋਂ ਤੁਹਾਨੂੰ ਨੌਕਰੀਆਂ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ ਵਾਪਸ ਆਊਗਾ। ਆਹ ਫਰਕ ਪੈ ਜਾਊਗਾ ਬਸ।